ਜਦੋਂ ਹਰਭਜਨ ਸਿੰਘ ਪਟਿਆਲੇ ਵਾਲਿਆਂ ਨੇ, ਕਿਉਂਕਿ ਹਰਭਜਨ ਸਿੰਘ ਪਟਿਆਲੇ ਵਾਲੇ ਵਿਦਵਾਨ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਤਾਰੀਫ ਕਰਨਾ ਚਾਹਾਂਗਾ, ਇਹ ਕਲਾਸ ਦੇ ਬੜੇ ਬਾ ਕਮਾਲ ਬਾ ਖੂਬ ਐਕਟਰ ਨੇ। ਜਦੋਂ ਬਾਹਾਂ ਮਾਰਦੇ ਨੇ ਐਂ ਲੱਗਦਾ ਜਿਵੇਂ ਚੰਡੀ ਕਿਤੇ ਬਾਹਰ ਨਾ ਹੋਵੇ ਤੇ ਚੰਡੀ ਇਹਨਾਂ ਅੰਦਰੋਂ ਪ੍ਰਗਟ ਹੋ ਰਹੀ ਹੋਵੇ। ਐ ਪੂਰੀਆਂ ਬਾਹਾਂ ਮਾਰ ਮਾਰ ਕੇ ਗੱਲ ਦੱਸਣਾ ਚਾਹੁੰਦੇ ਨੇ। ਗੱਲ 'ਚ ਹੁੰਦਾ ਕੁਝ ਨਹੀਂ ਹੈ, ਸਿਰਫ ਐਕਸ਼ਨ ਹੀ ਹੁੰਦੇ ਨੇ। ਉਹ ਮੈਨੂੰ ਐ ਮਹਿਸੂਸ ਹੁੰਦਾ ਕਿਸੇ ਵੇਲੇ ਜਦੋਂ ਇੱਥੋਂ ਬੀਬੀਸੀ ਤੇ ਨਿਊਜ਼ ਚੱਲਦੀ ਹੈ ਤੇ ਇੱਕ ਗੂੰਗਿਆਂ ਬੋਲਿਆਂ ਵਾਸਤੇ ਨਿਊਜ਼ ਵੀ ਚੱਲਦੀ, ਉਹਦੇ 'ਚ ਬਾਹਾਂ ਹੱਥ ਪੈਰ ਮਾਰੇ ਜਾਂਦੇ ਨੇ। ਮੈਨੂੰ ਲੱਗਦਾ ਸਾਰੀ ਟ੍ਰੇਨਿੰਗ ਸਰਦਾਰ ਸਾਹਿਬ ਨੇ ਉੱਥੋਂ ਲਈ ਹੈ। ਉਹਨਾਂ ਨੇ ਕਿਤਾਬ ਲਿਖੀ ਹੈ ਇੱਕ। ਉਹ ਕਿਤਾਬ ਦੇ ਵਿੱਚ ਜਿਹੜਾ ਅਨੂਪ ਕੌਰ ਵਾਲਾ ਕਿੱਸਾ ਹੈ ਜਿਹਦਾ ਤੁਸੀਂ ਜ਼ਿਕਰ ਕਰਨ ਲੱਗੇ, ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਆਜ਼ਾਦ ਸਵਾਲ ਕਰਨਾ ਹੈ, ਇੰਡੀਪੈਂਡੈਂਟ ਸਵਾਲ ਕਰਨਾ ਹੈ। ਉਹ ਕਿੱਸੇ ਦੇ ਸੰਬੰਧ ਵਿੱਚ ਉਹ ਗੁਰੂ ਸਾਹਿਬ ਦੇ ਨਾਲ ਜੋੜਦੇ ਨੇ, ਪਰ ਇਹਨਾਂ ਦੇ ਹੀ ਹੋਰ ਚੋਟੀ ਦੇ ਵਿਦਵਾਨ ਜੋ ਕਿ ਮੈਨੇਜਰ, ਬੈਂਕ ਮੈਨੇਜਰ ਅਨੁਰਾਗ ਸਿੰਘ, ਉਹ ਉਹਦੇ ਵਿਰੋਧ 'ਚ ਨੇ। ਇਹ ਕੀ ਕਹਾਣੀ ਕੀ ਹੈ? ਉਹਦਾ ਮੁੱਖ ਬੰਦ ਜਾਂ ਉਹਦੇ ਦੋ ਸ਼ਬਦ ਜਿਹੜੇ ਨੇ ਉਹ ਪਟਿਆਲੇ ਵਾਲੇ ਨੇ ਵੀ ਲਿਖੇ ਸਨ ਬਕਾਇਦਾ, ਪਿੱਛੇ ਜੇ ਬੜਾ ਰੌਲਾ ਉੱਠਿਆ ਸੀ। ਇਹ ਨੂਪ ਕੌਰ ਵਾਲਾ ਕਿੱਸੇ ਦਾ ਜਿਹੜਾ ਕਰੈਕਟਰ ਹੈ ਇਹ ਅਸਲ 'ਚ ਹੈ ਕੌਣ? ਜੇ ਇਮਾਨਦਾਰੀ ਨਾਲ ਲੱਭਣਾ ਹੋਵੇ ਉਹ ਅਨੰਦਪੁਰ ਦਾ ਰਾਏ ਕੌਣ ਹੈ ਉਹ? ਜੀ
ਹਾਂਜੀ, ਉਹ ਤੁਸੀਂ ਸਮਾਂ ਹੁਣ ਪਤਾ ਨਹੀਂ ਤੁਹਾਡੇ ਕੋਲ ਕਿੱਡਾ, ਤੁਹਾਡੇ ਲਈ ਸਵਾਲ ਹੀ ਨਿੱਕਾ ਜਿਹਾ ਹੀ ਆ ਤੇ ਜਵਾਬ ਬਹੁਤ ਬੜਾ ਸਾਰਾ ਹੋ ਜਾਣਾ ਇਹਦਾ।
ਨਹੀਂ, ਆਪਾਂ ਇਹਨੂੰ
ਖੈਰ ਆਪਾਂ ਸੰਖੇਪ ਚ ਇਸ਼ਾਰੇ ਮਾਤਰ, ਕਿਉਂਕਿ ਆਪਾਂ ਕੋਈ ਗੱਲ ਜ਼ਬਾਨੀ ਨਹੀਂ ਕਰ ਰਹੇ, ਸਾਰੀ ਸਾਰੀ ਦਿਖਾਲ ਕੇ ਤੱਥ ਸਾਰੇ ਫੇਰ ਕਰ ਰਹੇ ਹਾਂ ਇਹਦੇ ਸੰਬੰਧ ਚ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਆ ਤੁਹਾਡੇ ਜਵਾਬ ਤੋਂ ਪਹਿਲਾਂ।
ਹੂੰ ਜੀ।
ਉਹ ਉਹ ਸਰਦਾਰ ਗੁਰਤੇਜ ਸਿੰਘ ਨਾਲ ਵੀ ਜੁੜੀ ਹੋਈ ਆ, ਇਹਨਾਂ ਦੇ ਧਿਆਨ 'ਚ ਵੀ ਹੋਣੀ ਆ, ਪਰ ਮੈਂ ਉਹ ਯਾਦ ਕਰਾਉਣੀ ਚਾਹੁੰਦਾ ਜਿੱਥੋਂ ਇਹਦਾ ਮੁੱਢ ਵੱਜਦਾ ਆ।
ਹੂੰ ਹੂੰ
ਭਾਗ ਸਿੰਘ ਵਾਲੇ ਨੇ ਕਿਤਾਬ ਲਿਖਤੀ, ਕਿੰਨਿਆਂ ਕੁ ਪੜ੍ਹੀ ਨਹੀਂ ਪੜ੍ਹੀ, ਗੱਲ ਠੱਪੀ ਗਈ, ਕੱਢ ਦਿੱਤਾ, ਕਿਵੇਂ ਕੱਢਿਆ, ਉਹ 'ਚ ਸਾਡੇ ਪੰਥ ਰਤਨ ਮਸਕੀਨ ਦਾ ਕੀ ਰੋਲ ਸੀ, ਉਹ ਇੱਕ ਇਤਿਹਾਸ ਦਾ ਅੰਗ ਬਣ ਗਿਆ ਸਾਡੇ ਸਾਰੇ।
ਹੂੰ ਹੂੰ
ਗੁਰਬਖਸ਼ ਸਿੰਘ ਕਾਲਾ ਅਫਗਾਨਾ ਦੀ ਕਿਤਾਬ ਆਉਂਦੀ ਆ ਬਚਿੱਤਰ ਨਾਟਕ ਗੁਰਬਾਣੀ ਦੀ ਕਸਵੱਟੀ ਤੇ, ਤਾਂ ਉਹਨਾਂ ਜਦ ਅਸੀਂ ਮਿਲੇ ਆ ਤੇ ਉਹਨੂੰ ਥੋੜਾ ਜਿਹਾ ਹੋ ਗਿਆ, ਸਰਦਾਰ ਗੁਰਤੇਜ ਸਿੰਘ ਉਹਨਾਂ ਨੂੰ ਵੀ ਉਦੋਂ ਹੀ ਮਿਲੇ ਆ, ਬੜਾ ਕੁਝ ਸਿੱਖਿਆ ਇਹਨਾਂ ਤੋਂ, ਤੇ ਗੁਰਬਖਸ਼ ਸਿੰਘ ਨੂੰ ਵੀ ਹੋ ਗਿਆ ਵੀ ਇਹਨਾਂ ਦੇ ਦਿਮਾਗ 'ਚ ਥੋੜਾ ਬਹੁਤਾ ਨੁਕਸ ਹੈਗਾ ਆ, ਜਿਹੜਾ ਜਿਹੜੀਆਂ ਮੇਰੀਆਂ ਗੱਲਾਂ ਇਹ ਸੁਣ ਕੇ ਬਰਦਾਸ਼ਤ ਕਰੀ ਜਾਂਦੇ ਆ।
ਹੂੰ ਹੂੰ
ਤੇ ਉਹ ਮੈਨੂੰ ਕਹਿੰਦੇ ਵੀ ਇਹ ਬਚਿੱਤਰ ਜਿਹੜਾ ਹੈਗਾ ਆ ਬਚਿੱਤਰ ਨਾਟਕ ਗੁਰਬਾਣੀ ਦੀ ਕਸਵੱਟੀ ਤੇ, ਉਹਦਾ ਖਰੜਾ ਪੜ੍ਹਿਆ ਸੀਗਾ ਮੈਂ, ਜਿੱਥੋਂ ਮੇਰਾ ਦਸਮ ਦੁਆਰ ਖੁੱਲਾ ਦਸਮ ਗ੍ਰੰਥ ਬਾਰੇ।
ਹਾਂ ਹੂੰ ਤੁਹਾਡਾ ਦਸਮ ਦੁਆਰ ਖੁੱਲਾ ਨਹੀਂ ਹੈ, ਪਾੜ ਚੁੱਕਾ ਹੁਣ
ਜਦੋਂ ਉਹਨਾਂ ਦੀ ਉਹ ਕਿਤਾਬ ਆ ਗਈ, ਜਦੋਂ ਉਹ ਕਿਤਾਬ ਆ ਗਈ ਤੇ ਸਰਦਾਰ ਗੁਰਤੇਜ ਸਿੰਘ ਹੋਣੀ ਉਦੋਂ ਲਿਖਦੇ ਹੁੰਦੇ ਸੀ ਤਾਂ ਅਸੀਂ ਇਹਨਾਂ ਨੂੰ ਪੜ੍ਹਦੇ ਹੁੰਦੇ ਸੀ, ਉਹਨਾਂ ਦਿਨਾਂ ਦੀ ਗੱਲ ਮੈਂ ਕਰਨ ਲੱਗਾ ਇਹ।
ਜੀ, ਹੂੰ
ਤੇ ਮਈ ਚੌਦਾਂ ਮਈ ਦੋ ਹਜ਼ਾਰ ਦੇ ਵਿੱਚ ਗਿਆਨੀ ਜੋਗਿੰਦਰ ਸਿੰਘ ਬਦੰਤੀ ਉਦੋਂ ਜਥੇਦਾਰ ਸੀ ਅਕਾਲ ਤਖਤ ਸਾਹਿਬ, ਤੇ ਉਹਦਾ ਗੁਰਮਤਾ ਉਹਨੂੰ ਲਿਖਿਆ ਉਹਨੇ ਗੁਰਮਤਾ ਨੰਬਰ ਤਿੰਨ, ਉਹਨਾਂ ਸਿੱਖ ਵਿਦਵਾਨਾਂ ਨੂੰ ਹਦਾਇਤ ਕੀਤੀ ਸੀਗੀ ਬਈ ਕੋਈ ਵੀ ਦਸਮ ਗ੍ਰੰਥ ਦੇ ਉੱਤੇ ਚਰਚਾ ਨਾ ਕਰੇ। ਕਾਰਨ ਉਹਦਾ ਅੱਜ ਵਾਲਾ ਹੀ ਸੀ, ਸਰਦਾਰ ਗੁਰਤੇਜ ਸਿੰਘ ਹੁਣੀ ਲਿਖਦੇ ਸੀ ਪੰਜਾਬੀ ਟ੍ਰਿਬਿਊਨ 'ਚ ਜਾਂ ਮੰਥਲੀ ਹੁੰਦਾ ਸੀ ਸਪੋਕਸਮੈਨ, ਤੇ ਗੁਰਚਰਨਜੀਤ ਸਿੰਘ ਲਾਂਬਾ ਉਹਨਾਂ ਦੇ ਕੋਲੇ ਜਾਂ ਅਨੁਰਾਗ ਸਿੰਘ ਕੋਲੇ ਜਵਾਬ ਨਹੀਂ ਸੀ ਹੁੰਦੇ ਤਾਂ ਉਹ ਫੇਰ ਦੌੜ ਕੇ ਬੇਦਾਂਤੀ ਕੋਲੋਂ ਜਾ ਕੇ ਉਹਨੇ ਹੁਕਮਨਾਮਾ ਜਾਰੀ ਕਰਵਾਤਾ।
ਹੂੰ
ਇਹ ਲਿੰਕ ਜੁੜਦਾ ਮੈਂ।
ਬਿਲਕੁਲ ਜ਼ਿਕਰ ਕੀਤਾ ਸੀ ਸਰਦਾਰ ਸਾਹਿਬ ਨੇ ਜੀ।
ਹਾਂਜੀ, ਚੌਦਾਂ ਮਈ ਨੂੰ ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕਰਾਤਾ, ਇਹਨੇ ਫੇਰ ਲੇਖ ਲਿਖ ਦਿੱਤਾ ਪੰਜਾਬੀ ਟ੍ਰਿਬਿਊਨ 'ਚ ਛਪ ਗਿਆ ਸਰਦਾਰ ਗੁਰਤੇਜ ਸਿੰਘ ਉਹਨਾਂ ਦਾ, ਤੇ ਉਹਨਾਂ ਨੇ ਸੱਤ ਅਗਸਤ ਦੋ ਹਜ਼ਾਰ ਨੂੰ ਦੋਹਰੀ ਵਾਰੀ ਵਾਰਨਿੰਗ ਦਿੱਤੀ ਵੀ ਬੰਦ ਕਰ ਦਿਓ ਇਹ ਤੇ ਚਰਚਾ ਕਰਨੀ, ਨਹੀਂ ਤਾਂ ਤੁਸੀਂ ਹੋਵੋਗੇ ਅਕਾਲ ਤਖਤ ਦੇ ਦੋਸ਼ੀ।
ਹੂੰ ਹੂੰ
ਹੁਣ ਤੁਸੀਂ ਗੱਲ ਕੀਤੀ ਹੈਗੀ ਹਰਭਜਨ ਸਿੰਘ ਦੀ।
ਹੂੰ
ਦਸ ਨਵੰਬਰ ਦੋ ਹਜ਼ਾਰ ਛੇ ਨੂੰ ਜਵੱਦੀ ਟਕਸਾਲ ਤੇ ਇਹਨਾਂ ਨੇ ਸੈਮੀਨਾਰ ਕਰਤਾ ਜਿੱਦਣ ਮੇਰਾ ਹਰਭਜਨ ਸਿੰਘ ਨਾਲ ਵਾਹ ਪੈਂਦਾ।
ਹੂੰ ਹੂੰ
ਉਸ ਸੈਮੀਨਾਰ ਤੋਂ ਮਗਰੋਂ ਇਹ ਦਸ ਨਵੰਬਰ ਦਾ ਸੀਗਾ ਤੇ ਗਿਆਰਾਂ, ਬਾਰਾਂ, ਤੇਰਾਂ ਨੂੰ ਇਹਨਾਂ ਨੇ ਅਖੰਡ ਪਾਠ ਕੀਤਾ ਜਿਹਦੇ ਚ ਬੇਦਾਂਤੀ ਖੁਦ ਸ਼ਾਮਲ ਹੋਇਆ ਸੀ। ਇਹ ਇੱਧਰ ਸੀਗਾ ਭਗਤਾ ਭਾਈ ਕਾ ਸ਼ਾਇਦ
ਜੀ ਜੀ ਜਦੋਂ ਇਹਨਾਂ ਇਹਦਾ ਅਖੌਤੀ ਦਸ਼ਮ ਗ੍ਰੰਥ ਦਾ ਕੀਤਾ
ਦਸਮ ਗ੍ਰੰਥ ਦਾ ਅਖੰਡ ਪਾਠ ਕੀਤਾ।
ਸੰਪੂਰਨਤਾ ਦਿਵਸ।
ਜੀ।
ਉਦੋਂ ਮਗਰੋਂ ਜਦੋਂ ਇਹ ਇਹ ਹੁਣ ਜਦੋਂ ਸਾਡੇ ਕੋਲ ਤਰੀਕਾਂ ਤੁਹਾਨੂੰ ਮੈਂ ਦੱਸੀਆਂ ਬੇਦਾਂਤੀ ਦੇ ਦਸਤਖਤਾਂ ਵਾਲਾ, ਉਹ ਉਹ ਪੰਜਾਬੀ ਚ ਤਾਂ ਹੁਣ ਉਹਨੂੰ ਗਿੱਦੜ ਪਰਵਾਨਾ ਹੀ ਕਹਿਣਾ ਪਊਗਾ, ਪਿਆ ਸਾਡੇ ਕੋਲੇ।
ਹੂੰ
ਤੇ ਅਸੀਂ ਈਮੇਲਾਂ ਕਰਤੀਆਂ ਬੇਦਾਂਤੀ ਨੂੰ ਵੀ ਜਿਹੜਾ ਦਸ ਤਰੀਕ ਨੂੰ ਜਥੇਦਾਰ ਆਨੰਦਗੜ੍ਹ ਤੇ ਆਪਣਾ ਗੁਰਬਚਨ ਸਿੰਘ, ਗੁਰਚਰਨਜੀਤ ਸਿੰਘ ਲਾਂਬਾ, ਅਨੁਰਾਗ ਸਿੰਘ, ਹਰਨਾਮ ਸਿੰਘ ਧੁੰਮਾ ਤੇ ਆ ਹੋਰ ਜਿੰਨੇ ਵੀ ਹੈਗੇ ਆ ਲੱਲੇ ਭੱਬੇ, ਹਰਭਜਨ ਸਿੰਘ ਤੇ ਪੰਨੂ ਹੁਣੀ, ਸਾਰਾ ਹੀ ਟੱਬਰ ਅਸੀਂ ਕਿਹਾ ਤਨਖਾਹੀਆ ਹੋ ਗਿਆ ਤੇਰੇ ਹੁਕਮਨਾਮੇ ਦੇ ਮੁਤਾਬਕ ਇੰਨੀ ਤਰੀਕ ਵਾਲੇ ਦੇ, ਤੇ ਜਿਹੜੀ ਸੱਤ ਅਗਸਤ ਨੂੰ ਦੁਬਾਰਾ ਵਾਰਨਿੰਗ ਦਿੱਤੀ ਸੀ ਉਹਦੇ ਮੁਤਾਬਕ ਕਰ ਕਾਰਵਾਈ ਇਹਨਾਂ ਦੇ ਖਿਲਾਫ।
ਹੂੰ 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 ਜੀ।
ਹੁਣ ਉਹਨੇ ਕਾਰਵਾਈ ਕੀ ਕੀਤੀ ਆ?
ਹੂੰ
ਇਹ ਇਹ ਤਨਖਾਹੀਏ ਹੋ ਗਏ ਸਾਰੇ ਦਸ ਨਵੰਬਰ ਨੂੰ, ਜਾਂ ਰਹਿੰਦੇ ਖੁੰਦੇ ਗਿਆਰਾਂ, ਬਾਰਾਂ, ਤੇਰਾਂ ਵਾਲੇ ਅਖੰਡ ਪਾਠ ਚ ਸਮੇਤ ਬੇਦਾਂਤੀ ਹੋ ਗਏ।
ਹੂੰ
ਸਤਾਈ ਨਵੰਬਰ ਦੋ ਹਜ਼ਾਰ ਛੇ ਨੂੰ ਮਤਾ ਨੰਬਰ ਦੋ ਆ,
ਹੂੰ
ਤਨਖਾਹੀਏ ਹੋਣ ਤੋਂ ਉਹਦੀ ਅਵਗਿਆ ਕਰਨ ਤੋਂ ਸਤਾਰਾਂ ਦਿਨ ਬਾਅਦ ਬੇਦਾਂਤੀ ਨੇ ਨਵਾਂ ਹੁਕਮਨਾਮਾ ਜਾਰੀ ਕਰ ਦਿੱਤਾ।
ਹੂੰ
ਉਹ ਕਹਿੰਦਾ ਵੀ ਪੰਥਕ ਵਿਦਵਾਨ ਤਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨ ਕੇ ਚੁੱਪ ਸੀਗੇ ਸਾਰੇ,
ਹੂੰ
ਤੇ ਹੁਣ ਮੈਂ ਉਹਨਾਂ ਨੂੰ ਕਹਿਣਾ ਹੈਗਾ ਆ ਬਈ ਤੁਸੀਂ ਇਹਨਾਂ ਦੇ ਕੂੜ ਪ੍ਰਚਾਰ ਦਾ ਢੁਕਵਾਂ ਜਵਾਬ ਦਿਓ।
ਹੂੰ
ਬੇਦਾਂਤੀ ਨੇ ਬਜਾਏ ਇਸ ਦੇ ਵੀ ਆਪਣੇ ਪਹਿਲੇ ਹੁਕਮਨਾਮੇ ਦੇ ਮੁਤਾਬਕ ਆਪਣੇ ਤੇ ਤੇ ਨਾਲ ਦਿਆਂ ਤੇ ਕਾਰਵਾਈ ਕਰਨ ਦੇ ਉਹ ਹੁਕਮਨਾਮਾ ਵਾਪਸ ਲੈ ਲਿਆ।
ਹੂੰ
ਇਹ ਗੱਲ ਹੈਗੀ ਆ ਨਵੰਬਰ ਦੋ ਹਜ਼ਾਰ ਛੇ ਦੀ।
ਜੀ।
ਫੇਰ ਆ ਗਿਆ ਪ੍ਰੋਫੈਸਰ ਦਰਸ਼ਨ ਸਿੰਘ ਦਾ ਸਮਾਂ।
ਜੀ।
ਦੋ ਹਜ਼ਾਰ ਅੱਠ ਦੇ ਵਿੱਚ ਫੇਰ ਹੁਕਮਨਾਮਾ ਜਾਰੀ ਹੋ ਗਿਆ
ਹੂੰ
ਵੀ ਹੈਗਾ ਤਾਂ ਨਿਖੜਵਾਂ ਅੰਗ ਇਹ, ਇਹ ਤੇ ਚਰਚਾ ਨਾ ਕਰੋ, ਇਹਨੂੰ ਬਰਾਬਰ ਪ੍ਰਕਾਸ਼ ਨਾ ਕਰੋ।
ਹੂੰ ਹੂੰ ਹੂੰ
ਹੁਣ ਜੇ ਬਰਾਬਰ ਪ੍ਰਕਾਸ਼ ਨਾ ਕਰੋ, ਦਮਦਮੀ ਟਕਸਾਲ ਤੇ ਦੋ ਸਾਡੇ ਬਾਹਰਲੇ ਤਖਤ, ਉਹ ਫੇਰ ਤਨਖਾਹੀਏ ਆ।
ਹੂੰ ਜੀ।
ਸੋ ਮੇਰਾ ਕਹਿਣ ਦਾ ਭਾਵ ਆ ਵੀ ਇਹ ਉੱਥੋਂ ਵੀ ਪਿਕ ਐਂਡ ਚੂਜ਼ ਹੁੰਦਾ ਆ ਸਾਰਾ, ਇਹ ਤੱਥਾਂ ਦੇ ਆਧਾਰ ਤੇ ਮੈਂ ਗੱਲ ਕੀਤੀ ਆ।
ਹੂੰ
ਤੇ ਉਹ ਜਿਹੜਾ ਇਹਨਾਂ ਨੇ ਲੈਕਚਰ ਉੱਥੇ ਕੀਤਾ ਸੀਗਾ ਡਾਕਟਰ ਹਰਭਜਨ ਸਿੰਘ ਨੇ, ਉਹਦੇ ਆਧਾਰ ਦੇ ਉੱਤੇ ਅਸੀਂ ਪਹਿਲੀ ਚਿੱਠੀ ਲਿਖੀ।
ਹੂੰ ਹੂੰ
ਸਾਡਾ ਉਦੋਂ ਕਾਫੀ ਸਰਗਰਮ ਹੁੰਦੇ ਸੀਗੇ, ਕਈ ਜਾਣੇ ਸੀਗੇ, ਗੁਰਚਰਨ ਸਿੰਘ ਜੂਨ ਵਾਲਾ ਤੇ ਹੋਰ ਸੱਜਣ, ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ।
ਹੂੰ ਹੂੰ
ਕੋਈ ਗੱਲ ਕਿਸੇ ਨੇ ਲੱਭਣੀ, ਚਾਰ ਪੰਨੇ ਕਿਸੇ ਨੇ ਪੜ੍ਹਨੇ, ਦਸ ਪੰਨੇ ਕਿਸੇ ਨੇ ਪੜ੍ਹਨੇ।
ਹੂੰ
ਜੋਧ ਸਿੰਘ ਨੂੰ ਅਸੀਂ ਚਿੱਠੀ ਲਿਖੀ, ਉਹਨੇ ਕੋਈ ਜਵਾਬ ਨਾ ਦਿੱਤਾ। ਫਿਰ ਅਨੁਰਾਗ ਸਿੰਘ ਨੂੰ ਚਿੱਠੀ ਲਿਖੀ, ਉਹਦਾ ਉਹਦਾ ਲੈਕਚਰ ਸੁਣ ਕੇ ਉਹਨੇ ਵੀ ਕੋਈ ਜਵਾਬ ਨਾ ਦਿੱਤਾ।
ਹੂੰ
ਫਿਰ ਹਰਭਜਨ ਸਿੰਘ ਨੂੰ ਚਿੱਠੀ ਲਿਖੀ ਤਾਂ ਇਹਦਾ ਸਾਨੂੰ ਜਵਾਬ ਆ ਗਿਆ।
ਹੂੰ
ਆਹ ਇਹਦੀ ਕਿਤਾਬ ਆ ਮੇਰੇ ਹੱਥ ਦੇ ਵਿੱਚ, ਇਹ ਦੂਜੀ ਐਡੀਸ਼ਨ ਆ।
ਹੂੰ ਹੂੰ
ਪਹਿਲੀ ਇਹ ਤੋਂ ਛੋਟੀ ਸੀ, ਦੂਜੀ ਚ ਇਹਨੇ ਹੋਰ ਸਫੇ ਕਾਲੇ ਕਰਕੇ ਭਾਰ ਕਾਫੀ ਵਧਾ ਦਿੱਤਾ, ਬਈ ਪੜ੍ਹਨੀ ਤਾਂ ਹੁੰਦੀ ਨਹੀਂ ਕਿਸੇ ਨੂੰ, ਦੇਖਣ ਨੂੰ ਤਾਂ ਲੱਗੂਗਾ ਵੀ ਉਹ ਵਿਦਵਾਨ ਹੀ ਆ।
ਹੂੰ
ਤੇ ਇਹ ਸਾਡੀਆਂ ਚਿੱਠੀਆਂ ਦੇ ਜਵਾਬ ਇਹ ਦੇਵੇ, ਤੁਸੀਂ ਜੱਜੇ ਪੈਰ ਬਿੰਦੀ ਪਾਤੀ, ਤੁਸੀਂ ਆਹ ਨਹੀਂ ਕੀਤਾ, ਤੁਸੀਂ ਉਹ ਨਹੀਂ ਕੀਤਾ, ਤੁਸੀਂ ਹੋਰ ਦੀ ਨਹੀਂ ਲੱਗੇ।
<laughs>
ਇਹ ਦੋ ਚਿੱਠੀਆਂ ਇਸ ਕਿਤਾਬ ਦੇ ਵਿੱਚ ਸ਼ਾਮਲ ਆ, ਪਰ ਇਹਦੇ ਜਿਹੜੇ ਜਵਾਬ ਸੀ ਉਹ ਨਹੀਂ ਉਹਨੇ ਲਿਖੇ ਜਿਹੜੇ ਸਾਨੂੰ ਦਿੱਤੇ ਹੋਏ ਸੀ।
ਜੀ। ਹੂੰ
ਫਿਰ ਇਹਦਾ ਜਿਹੜਾ ਤੀਜੀ ਤੀਜੀ ਚਿੱਠੀ ਇਹਨੂੰ ਫਿਰ ਲਿਖੀ ਅਸੀਂ ਬਈ ਨਾ ਤੇ ਅਸੀਂ ਤੈਨੂੰ ਦਿੱਤੀ ਆ ਜੌਬ ਲਈ ਐਪਲੀਕੇਸ਼ਨ ਵੀ ਤੂੰ ਸਾਡੀ ਵਿੱਦਿਅਕ ਯੋਗਤਾ ਪੜ੍ਹ ਵੀ ਅਸੀਂ ਪੰਜਵੀਂ ਪਾਸ ਆ ਕਿ ਸੱਤਵੀਂ ਫੇਲ ਆ, ਅਸੀਂ ਨੌਕਰੀ ਨਹੀਂ ਮੰਗ ਰਹੇ।
ਹੂੰ ਹੂੰ ਹੂੰ
ਨਾ ਅਸੀਂ ਪੰਜਾਬੀ ਦਾ ਪੇਪਰ ਦਿੱਤਾ ਵੀ ਤੂੰ ਜੱਜੇ ਪੈਰ ਬਿੰਦੀ ਪਰਖੇ ਵੀ ਨਹੀਂ ਪਾਈ ਆ ਕਿ ਨਹੀਂ ਪਾਈ।
ਹੂੰ
ਅਸੀਂ ਤੈਨੂੰ ਕੀਤਾ ਸਵਾਲ, ਜੇ ਤਾਂ ਸਮਝ ਆ ਗਿਆ ਤੇ ਜਵਾਬ ਦੇ ਦੇ, ਜੇ ਨਹੀਂ ਆ ਗਿਆ ਤਾਂ ਫਿਰ ਚੁੱਪ ਕਰਕੇ ਬਹਿ ਜਾ।
ਜੀ।
ਇਹ ਚੁੱਪ ਕਰ ਗਿਆ ਸੀਗਾ, ਮੈਂ ਮੈਂ ਜਾਣ ਕੇ ਆ ਕਹਾਣੀ ਸੁਣਾਈ ਆ।
ਹੂੰ
ਜਿਹੜਾ ਤੁਹਾਡਾ ਸਵਾਲ ਆ, ਇਹ ਗੱਲਾਂ ਕਰਦਾ ਆ ਜਿੰਨੀ ਜੁਰਤ ਨਾਲ, ਜਿੰਨਾ ਉੱਚੀ ਬੋਲ ਕੇ, ਜਿੰਨੀਆਂ ਬਾਹਾਂ ਚੱਕ ਕੇ, ਅੱਡੀਆਂ ਚੱਕ ਕੇ, ਬੰਦਾ ਊਈਂ ਸਧਾਰਨ ਬੰਦਾ ਡਰ ਜਾਂਦਾ। ਤੇ ਚੰਗਾ ਭਲਾ ਜੇ ਮੈਂ ਬੈਠਾ ਹੋਵਾਂ ਤੇ ਨਾਲ ਨਾਲ ਨਹੀਂ ਚੱਲ ਸਕਦੇ, ਕਿਉਂਕਿ ਸਾਡੇ ਇਹ ਵਿਸ਼ੇ ਨਹੀਂ ਹੈਗੇ।
ਹੂੰ ਹੂੰ
ਪਰ ਜਦੋਂ ਅਸੀਂ ਘਰ ਬੈਠ ਕੇ ਇਹਨੂੰ ਗੱਲਾਂ ਕਰਦੇ ਹਾਂ ਤਾਂ ਇੱਕੋ ਹੀ ਗੱਲ ਹੁੰਦੀ ਆ, ਗੁਰੂ ਸਾਹਿਬ ਨੇ ਖੜਕ ਸਿੰਘ ਪੈਦਾ ਕਰਨਾ ਸੀ, ਗੁਰੂ ਸਾਹਿਬ ਨੇ ਖੜਕ ਸਿੰਘ ਪੈਦਾ ਕਰਨਾ ਸੀ। ਮੈਂ ਇਹਨੂੰ ਇੱਕ ਵਾਰੀ ਲਿਖਿਆ ਵੀ ਖੜਕ ਸਿੰਘ ਤਾਂ ਪੈਦਾ ਕਰਤਾ, ਜਿਹੜਾ ਹੋਰ ਸੱਤ ਸੌ ਪੰਨੇ 'ਚ ਖੜਕਾ ਦੜਕਾ ਆ ਉਹਦੀ ਗੱਲ ਕਿਉਂ ਕਰਨੀ ਆ, ਉਹ ਕਿਉਂ ਨਹੀਂ ਕਰਦੇ, ਉਹ ਗੁਰੂ ਨੇ ਨਹੀਂ ਲਿਖਿਆ।
ਹੂੰ ਹਾਂ, ਬਿਲਕੁਲ। ਹੂੰ
ਹੁਣ ਆ ਗਿਆ ਤੁਹਾਡਾ ਸਵਾਲ।
ਹੂੰ
ਕਿਤਾਬ ਦੇ ਵਿੱਚ ਇਹਨੇ ਚਰਿੱਤਰੋਪਖਿਆਨ ਅਨੂਪ ਕੌਰ ਦੀ ਕਹਾਣੀ ਦੇ ਵਿੱਚ
ਹੂੰ
ਅਨੂਪ ਕੌਰ ਗੁਰੂ ਜੀ, ਅਨੂਪ ਕੌਰ ਗੁਰੂ ਜੀ ਸੰਵਾਦ ਰਚਾ ਆ ਤਿੰਨਾਂ ਚੌਂ ਪੰਨਿਆਂ ਦੇ ਉੱਤੇ।
ਜੀ। ਹੂੰ
ਇਹ ਪੰਨਾ ਹੈਗਾ ਆ ਕਿਤਾਬ ਦਾ, ਉਹਦੀ ਦਾ ਦੋ ਸੌ ਪਚਾਸੀ, ਛਿਆਸੀ, ਸਤਾਸੀ ਆ।
ਹੂੰ
ਮੇਰੇ ਕੋਲ ਕਿਤਾਬ ਸਾਹਮਣੇ ਪਈ ਆ। ਚੌਂ ਪੰਨਿਆਂ ਦੇ ਉੱਤੇ ਗੁਰੂ ਜੀ, ਅਨੂਪ ਕੌਰ ਗੁਰੂ ਜੀ, ਅਨੂਪ ਕੌਰ ਸੰਵਾਦ ਰਚਾ ਆਇਆ।
ਜੀ
ਤੇ ਜਿਹੜਾ ਤੁਸੀਂ ਸਵਾਲ ਕੀਤਾ ਉਹ ਅਨੁਰਾਗ ਸਿੰਘ ਨੂੰ ਨਾਲ ਜੋੜ ਕੇ ਗੱਲ ਇਹ ਹੋਈ ਸੀ ਵੀ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਸੈਮੀਨਾਰ ਹੀ ਨਹੀਂ ਕੀਤਾ। ਮੈਂ ਵੀ ਉਦੋਂ ਇਹਨੂੰ ਇੱਕ ਇਹਦਾ ਇੱਕ ਲੈਕਚਰ ਸੁਣ ਕੇ ਲਿਖਿਆ।
ਜੀ।
ਇੱਕ ਇਹਨੂੰ ਚੱਲਦੀ ਗੱਲਬਾਤ ਦੇ ਵਿੱਚ ਇੱਕ ਬੀਬੀ ਨੇ ਸਵਾਲ ਕਰ ਦਿੱਤਾ ਇਹਨੂੰ,
ਬੀਬੀ ਕਮਲਜੀਤ ਕੌਰ।
ਬੀਬੀ ਕਮਲਜੀਤ ਕੌਰ ਨੇ ਔਰ ਇਹ ਕਹਿੰਦਾ ਵੀ ਤੁਸੀਂ ਮੈਂ ਕਿੱਥੇ ਲਿਖਿਆ, ਮੇਰੀ ਕਿਤਾਬ ਦਿਖਾ ਲਓ।
ਜੀ।
ਦੱਸੋ, ਇੰਨਾ ਬੰਦਾ ਵੀ ਝੂਠ ਬੋਲ ਸਕਦਾ ਹੈ?
ਹੂੰ।
ਤੇ ਮੇਰੀ ਕਿਤਾਬ ਤੁਸੀਂ ਨਾਲ ਲੈ ਕੇ ਆਉਂਦੇ ਕਹਿੰਦਾ।
ਹੂੰ।
ਇਹ ਅੱਗ ਬਬੂਲਾ ਹੋ ਗਿਆ ਉੱਥੇ।
ਹੂੰ।
ਉਹਦੀ ਚਰਚਾ ਕਾਫੀ ਹੋਈ ਤੇ ਜਿਹੜੀ ਤੁਹਾਡਾ ਸਵਾਲ ਹੈਗਾ ਆ ਬਈ ਉਹਦਾ ਕੋਈ ਵੀ ਤੋੜ ਨਹੀਂ ਹੈਗਾ, ਇਹਨਾਂ ਦੇ ਕੋਲੇ ਕੋਈ ਵੀ ਜਵਾਬ ਨਹੀਂ ਹੈਗਾ। ਪਿਆਰਾ ਸਿੰਘ ਪਦਮ ਵੀ ਕਹਿੰਦਾ, ਭਾਈ ਰਣਧੀਰ ਸਿੰਘ ਵੀ ਕਹਿੰਦਾ ਉਹ ਸ਼ਬਦ ਮੂਰਤ ਦੇ ਵਿੱਚ, ਹਰਬੰਸ ਸਿੰਘ ਹੈਗਾ ਆ, ਮੈਂ ਪ੍ਰੋਫੈਸਰ ਹਰਬੰਸ ਸਿੰਘ, ਡਾਕਟਰ ਹਰਬੰਸ ਸਿੰਘ ਕਹਿੰਦੇ ਉਹਨੂੰ, ਨਿਰਣੇਕਾਰ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਸੀਗਾ ਉਹ ਵੀ।
ਹੂੰ ਹੂੰ ਜੀ।
ਉਹਨੇ ਵੀ ਆਪਣੀ ਕਿਤਾਬ 'ਚ ਲਿਖਿਆ ਆ ਵੀ ਇਹ ਗੁਰੂ ਦੀ ਆਪ ਬੀਤੀ ਆ। ਹੋਰ ਬੜਿਆਂ ਨੇ ਲਿਖਿਆ, ਸ਼ਿਵਿੰਦਰ ਸਿੰਘ ਨੇ ਲੈਕਚਰ ਕੀਤਾ ਆ ਵੀ ਇਹ ਗੁਰੂ ਦੀ ਆਪ ਬੀਤੀ ਆ।
ਹੂੰ ਬਿਲਕੁਲ, ਟਕਸਾਲ ਦਾ ਜਿਹੜਾ ਮੇਨ ਇਹਨਾਂ ਦਾ ਜੀ, ਸਿੰਘ ਸਾਹਿਬ ਜੀ।
ਹਾਂਜੀ, ਸਿੰਘ ਸਾਹਿਬ ਜਿਹੜਾ ਰਿਹਾ ਕਿਸੇ ਵੇਲੇ ਹੁਣ ਇਹਨਾਂ ਗੱਲਾਂ ਦੇ ਤਾਂ ਜਵਾਬ ਦੇ ਨਹੀਂ ਸਕਦੇ।
ਹੂੰ।
ਤੇ ਅਨੁਰਾਗ ਸਿੰਘ ਇਹਦੇ ਨਾਲ ਲੜ ਰਿਹਾ ਆ ਵੀ ਤੂੰ ਉਹਨਾਂ ਦੇ ਖੁਆੜੇ ਦਾ ਦਸਤਾ ਬਣ ਗਿਆ। ਹਰਭਜਨ ਸਿੰਘ ਨੂੰ ਕਹਿੰਦਾ ਇਹ ਦੱਸ ਕੇ ਕਿ ਇਹ ਗੁਰੂ ਦੀ ਆਪ ਬੀਤੀ ਆ। ਤੇ ਭਲਾ ਜੇ ਹਰਭਜਨ ਸਿੰਘ ਨਾ ਦੱਸਦਾ ਤਾਂ ਫੇਰ ਸਾਨੂੰ ਨਾ ਪਤਾ ਲੱਗਦਾ।
ਹੂੰ ਹੂੰ
ਹਰਭਜਨ ਸਿੰਘ ਤਾਂ ਹੁਣ ਕਿਤਾਬ ਲਿਖੀ ਆ, ਅਸੀਂ ਤਾਂ ਵੀਹ ਸਾਲ ਹੋ ਗਏ ਮੈਨੂੰ ਪੜ੍ਹਦੇ ਨੂੰ, ਸਾਡਾ ਗੁਰਤੇਜ ਸਿੰਘ ਹੁਣ ਪਤਾ ਨਹੀਂ ਕਰਦੇ ਪੜ੍ਹਦੇ, ਅਸੀਂ ਤਾਂ ਇਹਨਾਂ ਤੋਂ ਸਿੱਖੀਆਂ ਪੁਰਾਣੀਆਂ ਗੱਲਾਂ, ਸਾਰੀਆਂ ਕਿਤਾਬਾਂ ਕੋਲ ਪਈਆਂ।
ਜੀ। ਹੂੰ ਹੂੰ
ਹੁਣ ਉਹ ਆਪਸ ਵਿੱਚ ਹੀ ਲੜ ਰਹੇ ਆ ਵੀ ਤੂੰ ਇਹ ਕਾਹਤੇ ਦੱਸਿਆ ਵੀ ਇਹ ਗੁਰੂ ਦੀ ਆਪ ਬੀਤੀ ਆ।
ਹੂੰ ਹੂੰ ਹੂੰ
ਸੋ ਉਹ ਉਹਨਾਂ ਦਾ ਨਿੱਜੀ ਮਸਲਾ ਹੈਗਾ ਆ, ਪਰ ਇਹ ਇਹ ਗੁਰੂ ਦੀ ਆਪ ਬੀਤੀ ਆ। ਤੇ ਪਿਆਰਾ ਸਿੰਘ ਪਦਮ ਦੇ ਮੁਤਾਬਕ ਸੋਲ੍ਹਵਾਂ ਚਰਿੱਤਰ, ਸੱਤਰਵਾਂ ਚਰਿੱਤਰ ਵੀ ਗੁਰੂ ਦੀ ਆਪ ਬੀਤੀ ਆ। ਇਕਹੱਤਰਵੇਂ ਚਰਿੱਤਰ ਦੇ ਵਿੱਚ ਉਹ ਉਹ ਗੁਰੂ ਸਾਹਿਬ ਨੂੰ ਹੁਣ ਸ਼ਰਮ ਆਉਂਦੀ ਹੈ ਗੱਲ ਕਰਦਿਆਂ ਨੂੰ, ਲੋਕਾਂ ਦੀਆਂ ਪੱਗਾਂ ਲਾਹ ਕੇ ਵੇਚਣ ਵਾਲਾ ਲਿਖਿਆ ਆ।
ਜੀ।
ਬਚੀ ਸੋ ਵੇਚ ਤੁਰੰਤ ਤਾਂ ਲਈ, ਬਾਕੀ ਬਚੀ ਸਿਪਾਹੀਆਂ ਨੂੰ ਦਈ। ਸੋ ਪਗੜੀ ਤਾਰੀ ਕਿਤਾਬ ਦੇ ਵਿੱਚ।
ਹੂੰ ਜੀ।
ਸੋ ਇਹ ਇਹਦੀ ਅਸਲੀਅਤ ਆ ਜਿਹੜੀ ਤੇ ਇਹ ਪਰਦਾ ਪਾ ਕੇ ਰੱਖਣਾ ਚਾਹੁੰਦੇ ਆ।
ਹੂੰ
ਹੁਣ ਵੀ ਇੱਥੇ ਟਿੱਪਣੀਆਂ ਆਉਂਦੀਆਂ ਹੁੰਦੀਆਂ ਆ ਕਿਸੇ ਨਾ ਕਿਸੇ ਗੱਲ ਦੇ ਉੱਤੇ, ਤੇ ਛੱਡੋ ਜੀ ਤੁਸੀਂ ਇਹਦੀ ਗੱਲ, ਨਾਮ ਜਪੋ ਵੀ ਭਾਈ ਤੁਸੀਂ ਨਾਮ ਹੀ ਜਪੀ ਜਾਂਦੇ ਹੁਣ ਤਾਂ ਹੀ।
ਜੀ। ਹੂੰ
ਜਿਹਨੇ ਨਾਮ ਜਪਣਾ ਉਹ ਨਾਮ ਜਪੇ, ਜਿਹਨੇ ਇਹਦਾ ਪ੍ਰਚਾਰ ਕਰਨਾ ਉਹ ਪ੍ਰਚਾਰ ਕਰੇ। ਤੇ ਜੇ ਸਾਨੂੰ ਇਹ ਅਸੀਂ ਇਹ ਪੜ੍ਹਿਆ ਤੇ ਅਸੀਂ ਜ਼ਰੂਰ ਦੱਸਾਂਗੇ ਇਹਦੇ ਵਿੱਚ ਆਹ ਵੀਹ ਗੱਲਾਂ ਗੁਰੂ ਸਾਹਿਬ ਨਾਲ ਜੋੜੀਆਂ ਗਈਆਂ।
ਹੂੰ ਜਨ ਹੂੰ
ਜਿੰਨਾ ਚਿਰ ਇਹਦਾ ਰਸਤਾ ਨਹੀਂ ਵੱਢਿਆ ਜਾਂਦਾ, ਜਿਹੜਾ ਤੁਸੀਂ ਸ਼ਬਦ ਵਰਤਿਆ ਸੀ ਵੀ ਸਣੇ ਅਲਮਾਰੀ, ਜਿੰਨਾ ਚਿਰ ਇਹਨੂੰ ਅੱਗ ਨਹੀਂ ਲੱਗਦੀ ਓਨਾ ਚਿਰ ਇਹ ਚਰਚਾ ਇੱਦਾਂ ਚੱਲਦੀ ਰਹਿਣੀ ਹੈ।
ਹੂੰ।